Officially Artis Goraya live session, ਛੋਟਾ ਪਰ ਸਭ ਤੋਂ ਸੋਹਣਾ ਸ਼ਹਿਰ ਗੁਰਾਇਆ। ਆਫੀਸ਼ੀਅਲੀ ਆਰਟਿਸਟ ਗੁਰਾਇਆ ਤੇ ਅੱਜ ਸਾਡੇ ਸੋਹਣੇ ਸ਼ਹਿਰ ਗੁਰਾਇਆ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੇ ਜਲਦੀ ਆਪਣੀ ਜਿਹੜੀ ਪਿਆਰੀ ਆਡੀਅੰਸ ਆ ਆਰਟਿਸਟ ਗੁਰਾਇਆ ਦੀ ਲਾਈਵ ਨਾਲ ਜੁੜ ਜਾ ਤੇ ਆਪਾਂ ਗੱਲਬਾਤ ਆਪਣੀ ਸ਼ੁਰੂ ਕਰਦੇ ਹਾਂ। ਤੇ ਇੱਕ ਝਲਕ ਦੇਖ ਸਕਦੇ ਹੋ ਤੁਸੀਂ ਸ਼ਹਿਰ ਗੁਰਾਇਆ ਦੀ, ਬੱਸ ਸਟੈਂਡ ਗੁਰਾਇਆ। ਤੇ ਹੋਰ ਵੀ ਬਹੁਤ ਸੋਹਣੀਆਂ ਸੋਹਣੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਦਾ ਆਪਣੇ ਸ਼ਹਿਰ ਗੁਰਾਇਆ ਦੀਆਂ। ਇੱਕ ਤੋਂ ਦੋ ਮਿੰਟ ਵੇਟ ਕਰਾਂਗੇ ਤੇ ਜਿੰਨੀ ਵੀ ਸਾਡੀ ਆਰਟਿਸਟ ਗੁਰਾਇਆ ਨਾਲ ਫੈਮਿਲੀ ਜੁੜੀ ਆ, ਉਹਨਾਂ ਨਾਲ ਆਪਾਂ ਅੱਜ ਦਾ ਲਾਈਵ ਸੈਸ਼ਨ ਸ਼ੇਅਰ ਕਰਦੇ, ਗੱਲਾਂ ਬਾਤਾਂ ਸ਼ੇਅਰ ਕਰਦੇ ਹਾਂ ਆਪਣੇ ਸੋਹਣੇ ਸ਼ਹਿਰ ਗੁਰਾਇਆ ਦੀਆਂ। ਤੇ ਜਿਨ੍ਹਾਂ ਨੂੰ ਵੀ ਸਾਡਾ ਸੋਹਣਾ ਸ਼ਹਿਰ ਗੁਰਾਇਆ ਪਸੰਦ ਆ ਤੇ ਜਿਹੜੇ ਗੁਰਾਇਆ ਵਿੱਚ ਘੁੰਮਣ ਫਿਰਨ ਆਉਂਦੇ ਆ, ਖਾਣ ਪੀਣ ਆਉਂਦੇ ਆ, ਅੱਜ ਦਾ ਆਪਣਾ ਲਾਈਵ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ, ਕਿਉਂਕਿ ਜਿੰਨੀਆਂ ਘੈਂਟ ਗੱਲਾਂ ਬਾਤਾਂ ਤੁਹਾਨੂੰ ਆਰਟਿਸਟ ਗੁਰਾਇਆ ਤੇ ਮਿਲਣੀਆਂ ਵਾ, ਉਹ ਤੁਹਾਨੂੰ ਹੋਰ ਕਿਸੇ ਪੇਜ ਤੇ ਨਹੀਂ ਮਿਲਣੀਆਂ ਸ਼ਹਿਰ ਗੁਰਾਇਆ ਬਾਰੇ। ਇੱਥੇ ਦਾ ਆਲ ਅਪਡੇਟ ਤੁਹਾਨੂੰ ਅਪ ਟੂ ਡੇਟ ਪੂਰਾ ਵਾ ਆਰਟਿਸਟ ਗੁਰਾਇਆ ਦਾ ਮਿਲ ਜੂਗਾ। ਇੱਕ ਵਾਰ ਤੁਹਾਨੂੰ ਮੈਂ ਦੂਸਰਾ ਮੈਨੂੰ ਵੀ ਲੈ ਜਾ ਤੇ ਬਾਕੀ ਗੱਲਾਂ ਬਾਤਾਂ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੇ ਮੇਰੀ ਜਿਹੜੀ ਪਿਆਰੀ ਆਡੀਅੰਸ ਹੈ, ਹਿੰਦੀ ਆਡੀਅੰਸ ਆ, ਉਹਨਾਂ ਨੂੰ ਸੌਰੀ ਆ ਕਿਉਂਕਿ ਅੱਜ ਦਾ ਮੇਰਾ ਜਿਹੜਾ ਲਾਈਵ ਸੈਸ਼ਨ ਆ ਪੰਜਾਬੀ 'ਚ ਆ। ਤੇ ਇਹ ਦੇਖ ਸਕਦੇ ਆ ਸਾਡੀ ਫਗਵਾੜਾ ਸਾਈਡ। ਤੇ ਬਹੁਤ ਬਹੁਤ ਸ਼ੁਕਰੀਆ, ਜੁੜ ਦਿਓ ਜਲਦੀ ਜਲਦੀ। ਤੇ ਸਾਹਮਣੇ ਸਾਡਾ ਫਾਟਕ ਆ ਤੇ ਜਿਹੜਾ ਸਾਨੂੰ ਬਹੁਤ ਪਰੇਸ਼ਾਨ ਕਰਦਾ ਵਾ, ਸਾਨੂੰ ਨਹੀਂ ਪੂਰੀ ਜਿਹੜੀ ਇੱਥੇ ਆਪਣੀ ਲੋਕ ਆਉਂਦੇ, ਪਬਲਿਕ ਆਉਂਦੀ ਆ ਪਿਆਰੀ ਸਾਡੀ, ਬਹੁਤ ਜ਼ਿਆਦਾ ਫਾਟਕਾਂ ਤੋਂ ਪਰੇਸ਼ਾਨ ਆ। ਤੇ ਕਮੈਂਟ ਕਰਕੇ ਦੱਸਿਓ ਕੌਣ ਕੌਣ ਸਾਡੇ ਫਾਟਕਾਂ ਤੇ ਜਦੋਂ ਖੜਦਾ ਵਾ ਜ਼ਿਆਦਾ ਜ਼ਿਆਦਾ ਟਾਈਮ ਤੇ ਆਪਣਾ ਕੀਮਤੀ ਟਾਈਮ ਜਿਹੜਾ ਵਾ ਇੱਥੇ ਲਾਉਂਦਾ ਵਾ, ਜ਼ਰੂਰ ਦੱਸਿਓ। ਤੇ ਬਾਕੀ ਜੰਡਿਆਲੇ ਦੀ ਬੱਸ ਇੱਥੋਂ ਮਿਲਦੀ ਆ ਤੇ ਸਾਹਮਣੇ ਬੜੇ ਪਿੰਡ ਅੱਪਰੇ ਦੀ ਬੱਸ ਮਿਲਦੀ ਆ। ਤੇ ਸਾਹਮਣੇ ਸਭ ਤੋਂ ਪੁਰਾਣੀ ਆਪਣੀ ਸ਼ਹਿਰ ਗੁਰਾਇਆ ਦੀ ਸਵੀਟ ਸ਼ਾਪ ਨਮਕੀਨ ਸਨੈਕਸ, ਇਹ ਵੀ ਐਚ ਗੁਰਾਇਆ। ਤੇ ਬਹੁਤ ਸਾਰੇ ਲੋਕ ਪਿੰਡਾਂ ਤੋਂ ਅਤੇ ਹੋਰ ਦੂਸਰੇ ਸ਼ਹਿਰਾਂ ਤੋਂ ਸਾਡੇ ਸ਼ਹਿਰ ਗੁਰਾਇਆਂ ਦੇ ਵਿੱਚ ਜਦੋਂ ਰੁਕਦੇ ਆ ਤੇ ਬਹੁਤ ਸਾਰਾ ਸਮਾਨ ਪਰਚੇਜ਼ ਕਰਕੇ ਜਾਂਦੇ ਆ। ਤੇ ਇਸ ਦੇ ਨਾਲ ਹੀ ਤਿਆਰੀ ਚੱਲ ਰਹੀ ਆ ਮਹਾਸ਼ਿਵਰਾਤਰੀ ਦੀ। ਅੱਠ ਮਾਰਚ ਨੂੰ ਸ਼ਿਵਰਾਤਰੀ ਆ, ਪੂਰੇ ਭਾਰਤ ਦੇ ਵਿੱਚ ਜੋਰਾਂ ਸ਼ੋਰਾਂ ਨਾਲ ਧੂਮ ਧਾਮ ਨਾਲ ਜਿਹੜੀ ਆ ਚੱਲ ਰਹੀ ਆ ਤਿਆਰੀ। ਤੇ ਇਸ ਦੇ ਨਾਲ ਹੀ ਸਾਡੀ ਆਫੀਸ਼ੀਅਲੀ Artis Goraya ਨੂੰ ਵੀ ਮੌਕਾ ਮਿਲਿਆ ਵਾ ਇਸ ਵਾਰ ਫੇਰ ਆਪਣਾ ਕੰਮ ਦਿਖਾਉਣ ਦਾ ਸ਼ਹਿਰ ਗੁਰਾਇਆਂ ਵਿੱਚ। ਬਹੁਤ ਹੀ ਵੱਡੀ ਸਟੇਜ ਤੇ ਸਾਰੇ ਆਪਣੀ ਟੀਮ Artis Goraya ਨੂੰ ਬੈਸਟ ਆਫ ਲੱਕ ਆ ਕਿ ਬੈਸਟ ਦੇਣਾ ਆਪਾਂ, ਧੱਕ ਪਾਉਣੀ ਪੂਰੇ ਗੁਰਾਇਆਂ ਦੇ ਵਿੱਚ ਆਪਣੇ ਕੰਮ ਦੇ ਨਾਲ, ਆਪਣੀ ਮਿਹਨਤ ਦੇ ਨਾਲ। ਤੇ ਬਾਕੀ ਇੱਧਰ ਲੁਧਿਆਣਾ ਸਾਈਡ ਆ, ਦੇਖ ਸਕਦੇ ਆ ਲੁਧਿਆਣੇ ਦੀ ਬੱਸ ਖੜੀ ਆ, ਲੁਧਿਆਣਾ ਰੂਟ ਆ। ਤੇ ਆ ਬੜਾ ਪਿੰਡ ਰੂਟ ਆ। ਤੇ ਇਹ ਸਾਡੇ ਬੀ ਐਚ ਸਾਰਿਆਂ ਨੂੰ ਪਤਾ ਹੀ ਆ, ਬਹੁਤ ਮਸ਼ਹੂਰ ਦੁਕਾਨ ਆ। ਤੇ ਜਿਹੜੇ ਜਿਹੜੇ ਸ਼ਹਿਰ ਗੁਰਾਇਆਂ ਆਉਂਦੇ ਆ, ਘੁੰਮਦੇ ਫਿਰਦੇ ਆ, ਤੇ ਜਿਨ੍ਹਾਂ ਨੂੰ ਵਧੀਆ ਲੱਗਦਾ ਵਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਧਰ ਆਪਣਾ ਟੈਕਸੀ ਸਟੈਂਡ ਆ, ਆਪਣੇ ਟੈਕਸੀ ਸਟੈਂਡ ਵੀਰ ਭਰਾ ਜਿਹੜੇ ਡੇਲੀ ਖੜਦੇ ਆ, ਬਹੁਤ ਜਾਣ ਪਛਾਣ ਆਪਣੀ ਵੀ। ਇਹਨਾਂ ਨੂੰ ਵੀਰਾਂ ਨੂੰ ਵੀ ਸਲੂਟ ਆ, ਇਹਨਾਂ ਦੇ ਕੰਮ ਨੂੰ ਸਲੂਟ ਆ। ਠੀਕ ਹੈ ਜੀ। ਤੇ ਬਾਕੀ ਸਾਹਮਣੇ ਬੋਰਡ ਲੱਗ ਚੁੱਕਾ ਮਹਾਸ਼ਿਵਰਾਤਰੀ ਦਾ। ਪੂਰੀ ਟੀਮ ਆਪਣੀ Artis Goraya, ਖਾਸ ਖਾਸ ਮੈਂਬਰ ਆਪਣੇ। ਤੇ ਬਾਕੀ ਦੋ ਤਿੰਨ ਦਿਨ ਚ ਚਹਿਲ ਪਹਿਲ ਪੂਰੀ ਬੱਸ ਸਟੈਂਡ ਤੁਹਾਨੂੰ ਦੇਖਣ ਨੂੰ ਮਿਲੂਗੀ। ਆਪਣਾ ਖਾਨ ਭਰਾ ਖਾਸ ਆਪਣਾ ਇਹ ਹਾਈ ਕਰਦੇ। ਤੇ ਬਹੁਤ ਸਾਰੇ ਟੂਰ ਕੱਢੇ ਇਹਨੇ ਵੀ ਆਪਣੇ ਭਰਾ ਨਾਲ, ਆਪਣੇ ਨਾਲ। ਤੇ ਅੱਠ ਮਾਰਚ ਦੀ ਸ਼ਿਵਰਾਤਰੀ ਦੇਖ ਸਕਦੇ ਆ। ਤੇ ਹੋਰ ਵੀ ਬਹੁਤ ਸਾਰੀਆਂ ਰੌਣਕਾਂ ਲੱਗਣ ਵਾਲੀਆਂ ਪੂਰੇ ਸ਼ਹਿਰ ਗੁਰਾਇਆਂ ਵਿੱਚ। ਤੇ ਬਹੁਤ ਹੀ ਸੋਹਣੀਆਂ ਸੋਹਣੀਆਂ ਝਾਕੀਆਂ ਸ਼੍ਰੀ ਮਹਾਕਾਲ Artis Goraya ਵੱਲੋਂ। ਬਹੁਤ ਹੀ ਵੱਡੀ ਸਟੇਜ, ਸਾਡੇ ਜਿਹੜੇ ਸ਼ਹਿਰ ਗੁਰਾਇਆਂ ਦੇ ਬਹੁਤ ਹੀ ਪਿਆਰੇ, ਜਿਹੜੇ ਬਹੁਤ ਹੀ ਅੱਛੇ ਆ ਇਨਸਾਨ ਆ ਸਾਡੇ ਗੋਗਨਾ ਭਾਜੀ ਜੀ। ਇਸ ਵਾਰ ਸਾਨੂੰ ਕੰਮ ਦਾ ਮੌਕਾ ਦਿੱਤਾ ਇੱਕ ਵਾਰ ਫੇਰ ਤੋਂ, ਇਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਪੂਰੀ ਟੀਮ Artis Goraya ਤਹਿ ਦਿਲੋਂ ਸ਼ੁਕਰੀਆ ਕਰਦੀ ਆ ਪੂਰੇ ਸ਼ਹਿਰ ਗੁਰਾਇਆਂ ਦੀ। ਤੇ ਇਸੇ ਤਰ੍ਹਾਂ ਆਪਾਂ ਦੁਆ ਕਰਦੇ ਹਾਂ ਸਾਡੇ ਰਿਸ਼ੀ ਮਹਾਰਾਜ ਦਾ ਆਸ਼ੀਰਵਾਦ ਬਣਿਆ ਰਹੇ ਸਾਡੀ ਪੂਰੀ ਟੀਮ ਤੇ, ਸਾਡੇ ਕੰਮ ਤੇ, ਤੇ ਪੂਰੇ ਸ਼ਹਿਰ ਗੁਰਾਇਆਂ ਤੇ। ਤੇ ਬਾਕੀ ਮੈਂ ਇਸ ਦੇ ਨਾਲ ਹੀ ਇੱਕ ਲਾਈਵ ਸੈਸ਼ਨ ਅੱਜ ਤੁਹਾਡੇ ਨਾਲ ਹੋਰ ਸ਼ੇਅਰ ਕਰੂੰਗਾ ਆਪਣੀ ਦੁਕਾਨ ਤੇ ਜਾ ਕੇ। ਬਹੁਤ ਹੀ ਇੰਪੋਰਟੈਂਟ ਆ ਅਪਡੇਟ ਉਸ ਦੇ ਵਿੱਚ। ਬਹੁਤ ਹੀ ਸੋਹਣੀਆਂ ਸੋਹਣੀਆਂ ਚੀਜ਼ਾਂ, ਬਹੁਤ ਹੀ ਘੈਂਟ ਗੱਲਾਂ ਬਾਤਾਂ ਤੁਹਾਡੇ ਨਾਲ ਸ਼ੇਅਰ ਕਰੂੰਗਾ। ਜਿੰਨੇ ਵੀ ਆਪਣੇ ਝਾਕੀ ਕੰਮ ਨੂੰ ਪਿਆਰ ਕਰਦੇ ਆ, ਆਪਣੇ ਡਿਵੋਸ਼ਨਲ ਕੰਮ ਨੂੰ ਪਿਆਰ ਕਰਦੇ ਆ, ਉਹਨਾਂ ਲਈ ਬਹੁਤ ਸੋਹਣਾ ਮੈਸੇਜ ਆ। ਹੋਰ ਵੀ ਬਹੁਤ ਸਾਰੀਆਂ ਕੰਮ ਦੀਆਂ ਚੀਜ਼ਾਂ ਵਾ, ਗੱਲਾਂ ਬਾਤਾਂ ਵਾ। ਤੇ ਇਸ ਕਰਕੇ ਮੈਂ ਕਿਹਾ ਥੋੜਾ ਅਪਡੇਟ ਦੇ ਦਈਏ ਆਪਣੇ ਸ਼ਹਿਰ ਗੁਰਾਇਆਂ ਦਾ ਕਿ ਬਹੁਤ ਹੀ ਸੋਹਣਾ ਮਾਹੌਲ ਹੋਣ, ਹੋਣ ਵਾਲਾ ਵਾ ਅੱਠ ਮਾਰਚ ਸ਼ਿਵਰਾਤਰੀ ਨੂੰ। ਤੇ ਸ਼ੋਭਾ ਯਾਤਰਾ ਕੱਢੀ ਜਾਊਗੀ, ਬਹੁਤ ਹੀ ਵੱਡੀ ਵਿਸ਼ਾਲ ਸ਼ੋਭਾ ਯਾਤਰਾ ਸ਼ਹਿਰ ਗੁਰਾਇਆਂ ਦੇ ਵਿੱਚ।
ਤੇ ਸਾਰੇ ਸ਼ਹਿਰ ਗੁਰਾਇਆਂ ਤੇ ਜਿੰਨੇ ਵੀ ਵਾਸੀ ਆ, ਹੁੰਮ ਹੁਮਾ ਕੇ ਪਹੁੰਚਣਾ ਸਾਰਿਆਂ ਨੇ। ਮਹਾਸ਼ਿਵਰਾਤਰੀ ਸਾਡੇ ਭੋਲੇ ਭੰਡਾਰੀ ਦੀ ਜੀ ਖੁਸ਼ੀਆਂ ਪ੍ਰਾਪਤ ਕਰਨੀਆਂ, ਆਸ਼ੀਰਵਾਦ ਪ੍ਰਾਪਤ ਕਰਨਾ ਆਪਣੇ ਮਹਾਦੇਵ ਜੀ ਦਾ। ਜਿੰਨੇ ਵੀ ਮਹਾਦੇਵ ਨੂੰ ਪਿਆਰ ਕਰਦੇ ਆ, ਉਹਨਾਂ ਦੇ ਵਿਆਹ ਦੀ ਬਹੁਤ ਸਾਰੀ ਖੁਸ਼ੀ ਮਨਾਉਣੀ ਆ ਪੂਰੇ ਸ਼ਹਿਰ ਗੁਰਾਇਆਂ ਨੇ ਤੇ ਹੋਰ ਪੂਰੇ ਭਾਰਤ ਵਿੱਚ। ਤੇ ਬਾਕੀ ਗੱਲਾਂ ਬਾਤਾਂ ਮੈਂ ਤੁਹਾਨੂੰ ਆਪਣੇ ਅਗਲੇ ਲਾਈਵ 'ਚ ਸ਼ੇਅਰ ਕਰਦਾ ਵਾਂ। ਤੇ ਜਿੰਨਿਆਂ ਨੇ ਵੀ ਅੱਜ ਮੇਰਾ ਲਾਈਵ ਜੁਆਇਨ ਕੀਤਾ, ਤੁਹਾਡਾ ਤਹਿ ਦਿਲੋਂ ਸ਼ੁਕਰੀਆ। ਤੇ ਇੱਕ ਵਾਰ ਜੇ ਗੁਰਾਇਆਂ ਨੂੰ ਪਿਆਰ ਕਰਦੇ ਆ, ਗੁਰਾਇਆਂ 'ਚ ਤੁਸੀਂ ਘੁੰਮਣ ਫਿਰਨ ਆਉਂਦੇ ਆ, ਤੇ ਜਿਨ੍ਹਾਂ ਨੂੰ ਸ਼ਹਿਰ ਗੁਰਾਇਆਂ ਸੋਹਣਾ ਲੱਗਦਾ ਵਾ, ਆਪਣਾ ਅੱਜ ਦਾ ਲਾਈਵ ਸ਼ੇਅਰ ਜ਼ਰੂਰ ਕਰਿਓ। ਆਪਣੀਆਂ ਗੱਲਾਂ ਬਾਤਾਂ ਜੇ ਕੋਈ ਵੀ ਪਸੰਦ ਆਈਆਂ। ਸਤਿ ਸ਼੍ਰੀ ਅਕਾਲ।